ਸਤਿ ਸ਼੍ਰੀ ਅਕਾਲ। ਜਿਹੜਾ ਸਵਾਲ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ, ਉਹ ਹੈਗਾ Housing Market ਨੂੰ ਲੈ ਕੇ। ਬਹੁਤ ਸਾਰਿਆਂ ਨੂੰ ਲੱਗਦਾ ਹੈ ਕਿ ਘਰ ਲੈ ਲੈਣਾ ਚਾਹੀਦਾ, ਬਹੁਤਿਆਂ ਨੂੰ ਲੱਗਦਾ ਹੈ ਕਿ ਅਜੇ ਰੁਕ ਜਾਓ, ਮਾਰਕੀਟ ਹੋਰ ਠਾਹ ਨੂੰ ਜਾ ਸਕਦੀ ਹੈ। ਸੋ ਇਦਾਂ ਦੇ ਬਹੁਤ ਸਾਰੇ ਸਵਾਲ ਨੇ ਜਿਹੜੇ ਸਾਡੇ ਤੇ ਤੁਹਾਡੇ ਜ਼ਿਹਨ ਦੇ ਵਿੱਚ ਨੇ। ਅੱਜ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਰੀਅਲ ਐਸਟੇਟ ਮਾਰਕੀਟ ਤੋਂ ਮਨਦੀਪ ਸਿੰਘ ਗਿੱਲ ਹੋਰੀ ਨੇ, ਉਹਨਾਂ ਦਾ ਸਵਾਗਤ ਕਰਦੇ ਆ। ਸਭ ਤੋਂ ਪਹਿਲਾਂ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਹਾਂਜੀ, Radio Sur Sangam ਨਾਲ ਜੁੜੇ ਹੋਏ ਸਾਰੇ ਵਿਊਅਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾ ਸਵਾਲ ਉਹੀ ਵੀ Housing Market ਦਾ ਕੀ ਹਾਲ ਚਾਲ ਹੈ ਜੀ?
Housing Market ਠੀਕ ਹੈ ਜੀ, ਅਮ ਜਿੱਦਾਂ ਜਿਹੜਾ ਉੱਦਾਂ ਰੌਲਾ ਪਿਆ ਉੱਦਾਂ ਨਹੀਂ ਹੈਗੀ। ਆਬਵੀਅਸਲੀ ਜਿੱਦਾਂ ਅੱਜ ਤੋਂ ਸਾਲ ਪਹਿਲਾਂ ਸੀਗੀ, ਉਹਦੇ ਨਾਲੋਂ ਕਾਫੀ ਫਰਕ ਪਿਆ ਹੈਗਾ। ਅ, ਇਹਦੇ 'ਚ ਵੀ ਇਹ ਹੈਗਾ ਕਿ ਕਿੱਦਾਂ ਦੇ ਆਪਾਂ ਘਰਾਂ ਦੀ ਅ, ਬਾਰੇ ਸੋਚਦੇ ਹਾਂ। ਜੇ ਆਪਾਂ ਫੋਰ ਐਗਜ਼ਾਮਪਲ ਜਿਹੜੇ ਅਪਾਰਟਮੈਂਟਸ ਬਾਰੇ ਸੋਚਦੇ ਹਾਂ, ਉਹਨਾਂ ਦਾ ਪ੍ਰਾਈਸ ਕਾਫੀ ਘਟ ਗਿਆ ਹੈਗਾ, ਪਰ ਜੇ ਆਪਾਂ ਡੀਟੈਚ ਘਰਾਂ ਦੀ ਗੱਲ ਕਰੀਏ, ਉਹਨਾਂ ਦਾ ਉਨਾ ਜ਼ਿਆਦਾ ਨਹੀਂ ਘਟਿਆ ਹੈਗਾ।
ਜੀ।
ਸੋ ਓਵਰਆਲ ਮਾਰਕੀਟ ਠੀਕ ਹੈ ਜੀ।
ਮਾਰਕੀਟ ਪਹਿਲਾਂ ਨਾਲੋਂ ਤਾਂ ਅ, ਠੰਡੀ ਹੋਈ ਹੈ।
ਪਹਿਲਾਂ ਨਾਲੋਂ ਠੰਡੀ ਹੋਈ ਹੈ, ਪਰ ਅ, ਜ- ਅ,
ਤੇ ਜਿਹੜੇ ਬਾਇਰਸ ਹੁੰਦੇ ਨੇ, ਉਹਨਾਂ ਨੂੰ ਬੜਾ ਚਾਅ ਚੜ੍ਹਦਾ ਹੁੰਦਾ ਇਦਾਂ ਦੀ ਮਾਰਕੀਟ ਦੇ ਵਿੱਚ ਕਿ ਚਲੋ ਥੋੜਾ ਜਿਹਾ ਹੱਥ ਪੈ ਜਾਂਦਾ, ਥੋੜੀ ਜੀ ਅਫੋਰਡੇਬਿਲਿਟੀ ਵੱਧ ਜਾਂਦੀ ਹੈ। ਅ, ਇਹ ਜਿਹੜਾ ਜਿਹੜੀ ਮਾਰਕੀਟ ਜਿਹੜੀ ਤੁਸੀਂ ਦੱਸੀ ਹੈ ਕਿ ਡਾਊਨ ਹੋਈ ਹੈ ਕਾਫੀ ਜ਼ਿਆਦਾ, ਨਾਲ ਹੀ ਨਾਲ ਅਫੋਰਡੇਬਿਲਿਟੀ ਵੈਸੇ ਹੀ Canada ਦੇ ਵਿੱਚ ਔਖੀ ਹੋ ਗਈ, ਪੈਸਿਆਂ ਹੱਥੋਂ ਵੀ ਬਹੁਤਿਆਂ ਦਾ ਹੱਥ ਜਿਹੜਾ ਉਹ ਤੰਗ ਹੋਇਆ, ਫਿਰ ਇਹੋ ਜਿਹੀ ਮਾਰਕੀਟ ਦੇ ਵਿੱਚ ਬਾਇਰ ਨੇ ਕਿੱਦਾਂ ਕੁ ਦਾ ਇੰਟਰਸਟ ਸ਼ੋ ਕੀਤਾ?
ਬਾਇਰ ਨੇ ਐਕਚੁਅਲੀ ਉਹ ਜਿੰਨਾ ਜਿੰਨੇ ਪ੍ਰਾਈਸ ਘਟੇ ਹੈਗੇ ਹਨ, ਅ, ਵੈਸੇ ਤਾਂ ਜਦੋਂ ਪ੍ਰਾਈਸ ਘਟਦੇ ਉਹ ਬਾਇਰ ਦੇ ਫੇਵਰ 'ਚ ਹੀ ਜਾਂਦੇ ਹੈਗੇ ਹਨ, ਪਰ ਬਾਇਰ ਨੂੰ ਹੋਰ ਕਈ ਚੀਜ਼ਾਂ ਉਹਨਾਂ ਦੇ ਮਾਈਂਡ 'ਚ ਚੱਲਦੀਆਂ, ਜਿੱਦਾਂ ਕਿ ਅ, ਕਿ ਇਕਨੋਮੀ ਦਾ ਕੀ ਹੋਊਗਾ, ਜੌਬਸ ਸਾਡੀਆਂ ਲਗਾਤਾਰ ਰਹਿਣਗੀਆਂ ਜਾਂ ਇੰਟਰਸਟ ਰੇਟ ਹੋਰ ਘਟ ਜਾਊਗਾ।
ਜੀ, ਜੀ। ਜੀ ਜੀ।
ਉਹਨਾਂ ਕਾਰਨਾਂ ਕਰਕੇ ਬਾਇਰ ਜਿੰਨੇ ਮਾਰਕੀਟ ਆਉਣੇ ਆਉਣੇ ਚਾਹੀਦੇ ਆ, ਜਿਵੇਂ ਪ੍ਰਾਈਸ ਘਟੇ ਆ, ਉਨੇ ਨਹੀਂ ਆਏ, ਪਰ ਸਟਿਲ ਬਾਇਰ ਐਕਟ ਕਰ ਰਹੇ ਆ, ਲੈ ਰਹੇ ਆ। ਅਮ, ਕਿਉਂਕਿ ਜੇ ਆਪਾਂ ਨੰਬਰ ਦੇ ਹਿਸਾਬ ਨਾਲ ਦੇਖੀਏ, ਜਿਹੜਾ ਘਰਾਂ ਦਾ ਪ੍ਰਾਈਸ ਹੈਗਾ, ਆਲਮੋਸਟ ਚਾਰ ਪੁਆਇੰਟ ਪੰਜ ਪਰਸੈਂਟ ਜਿਹੜਾ ਪ੍ਰਾਈਸ ਘਟਿਆ ਹੈਗਾ ਘਰਾਂ ਦਾ। ਉਹਦੇ 'ਚ ਇਹ ਹੈਗਾ ਕਿ ਜਿਹੜੇ ਡੀਟੈਚ ਘਰ ਨੇ, ਉਹਨਾਂ ਦਾ ਅਰਾਊਂਡ ਦੋ ਪਰਸੈਂਟ ਦਾ ਫਰਕ ਪੈ ਗਿਆ ਅ, ਪਿਛਲੇ ਸਾਲ ਨਾਲ ਕੰਪੇਅਰ ਕਰੀਏ। ਅਪਾਰਟਮੈਂਟ ਅਪਾਰਟਮੈਂਟ ਦਾ ਆਲਮੋਸਟ ਸੱਤ ਪਰਸੈਂਟ ਪਿਛਲੇ ਸਾਲ ਨਾਲੋਂ ਘਟ ਗਿਆ। ਤੇ ਜੇ ਆਪਾਂ ਦੇਖੀਏ ਤਾਂ ਸੱਤ ਪਰਸੈਂਟ ਘਟਣਾ ਤਾਂ ਬਾਇਰ ਲਈ ਤਾਂ ਇਸ ਓਪਰਚੁਨਿਟੀ ਹੈ ਨਾ, ਬਿਗ ਓਪਰਚੁਨਿਟੀ। ਪਰ ਉਹਦੇ 'ਚ ਇਹ ਹੈਗਾ ਕਿ ਥੋੜਾ ਜਿਹਾ ਅ, ਜਿੱਦਾਂ ਇੰਟਰਸਟ ਰੇਟ ਹੋ ਗਿਆ, ਜੌਬ ਜਿੱਦਾਂ ਮਾਰਕੀਟ ਹੋ ਗਈ, ਉਹ ਪ੍ਰਭਾਵਿਤ ਕਰ ਰਹੇ ਬਾਇਰ ਨੂੰ। ਪਰ ਜੇ ਆਪਾਂ ਕਰੰਟ ਵਾਲਾ ਕਰੰਟ ਜਿਹੜੇ ਨੰਬਰ ਆਏ ਹੈਗੇ ਆ, ਜਿੱਦਾਂ ਜੌਬਸ ਦੀ ਗੱਲ ਕਰ ਲਈਏ ਤਾਂ ਆਲਮੋਸਟ ਵੀਹ ਉਨੱਤੀ ਹਜ਼ਾਰ ਜੌਬ ਜਿਹੜੀਆਂ ਨਵੰਬਰ ਦੇ ਵਿੱਚ ਐਡ ਹੋਈਆਂ, ਸੋ ਪੋਜ਼ਿਟਿਵ ਹੈ ਨਾ। ਜੇ ਜੀ ਡੀ ਪੀ ਦੀ ਗੱਲ ਕਰੀਏ, ਉਹ ਵੀ ਵਧੀਆ ਨੰਬਰ ਆਇਆ ਹੈਗਾ। ਸੋ ਉਹਦੇ ਅਕੋਰਡਿੰਗ I think ਹੁਣ ਬਾਇਰ ਲੱਗਦਾ ਹੈਗਾ ਕਿ ਐਕਟ ਕਰੂਗਾ, ਕਿਉਂਕਿ ਚੀਜ਼ਾਂ ਸਟੇਬਲ ਹੋ ਰਹੀਆਂ। ਸੋ ਇੰਟਰਸਟਡ ਸੀਗੇ ਪਹਿਲਾਂ ਬਾਇਰ, ਪਰ ਇਹ ਇਹ ਇਹਨਾਂ ਜਿਹੜੇ ਜਿਹੜੇ ਨੰਬਰ ਨੇ, ਇਹਨਾਂ ਤੋਂ ਇਹ ਲੱਗਦਾ ਕਿ ਬਾਇਰ ਵੀ ਆਬਵੀਅਸਲੀ ਉਹਨੂੰ ਫੋਲੋ ਕਰਦਾ ਹੈਗਾ ਇਹਨਾਂ ਚੀਜ਼ਾਂ ਨੂੰ, ਹਨਾ। ਤੋ ਇਹ ਜ਼ਰੂਰ ਬਾਇਰ ਦੇ ਨੰਬਰ ਵਧਣਗੇ।
ਤੁਸੀਂ ਸਟੈਟ ਦੀ ਗੱਲ ਕੀਤੀ ਕਿ ਜਿਸ ਹਿਸਾਬ ਦੇ ਨਾਲ ਪ੍ਰਾਈਸ ਲੋ ਹੋਏ ਨੇ, ਬਾਇਰ ਨੇ ਓਨਾ ਇੰਟਰਸਟ ਨਹੀਂ ਦਿਖਾਇਆ, ਪਰ ਸਟਿਲ ਮਾਰਕੀਟ 'ਚ ਬਾਇਰਸ ਹੈਗੇ ਨੇ। ਇਹ ਤਾਂ ਸਟੈਟ ਦੀ ਗੱਲ ਹੋ ਗਈ, ਪਰ ਜਿਹੜੇ ਬਾਇਰ ਸਾਡੇ ਲਾਗੇ ਚਾਗੇ ਤੁਰੇ ਫਿਰਦੇ ਨੇ, ਉਹਨਾਂ ਦਾ ਮੂੰਹ ਸੁੰਘ ਕੇ ਇਦਾਂ ਲੱਗਿਆ ਸੀ ਕਿ ਉਹ ਜਦੋਂ ਘਰ ਖਰੀਦਣਾ ਚਾਹੁੰਦੇ ਸੀ, ਜਦੋਂ ਇੱਕਦਮ ਘਰਾਂ ਦੀ ਮਾਰਕੀਟ ਨੇ ਕ੍ਰੈਸ਼ ਕੀਤਾ ਤੇ ਉਹਨਾਂ ਦੇ ਕੰਨਾਂ 'ਚ ਕਿਸੇ ਨੇ ਫੂਕ ਮਾਰਤੀ ਵੀ ਅਜੇ ਹੋਰ ਕ੍ਰੈਸ਼ ਹੋਣਾ, ਵੇਟ ਕਰ ਲਓ। Is it true?
ਯਾ, ਕਿਉਂਕਿ ਇਹ ਹੁੰਦਾ ਕਿ ਹਰੇਕ ਬੰਦੇ ਦਾ ਇੱਕ ਸਰਕਲ ਹੁੰਦਾ, ਆਪਣੇ ਮਿੱਤਰ ਹੁੰਦੇ ਆ, ਜਿੱਦਾਂ ਆਪਣਾ ਫੈਮਿਲੀ ਸਰਕਲ ਹੁੰਦਾ। ਕਈ ਵਾਰ ਇਹ ਹੁੰਦਾ ਕਿ ਜਿਹੜਾ ਤੁਹਾਨੂੰ ਸਲਾਹ ਦੇ ਰਿਹਾ, ਉਹਨੂੰ ਉਹਨਾਂ ਚੀਜ਼ਾਂ ਬਾਰੇ ਨਹੀਂ ਉਹਨਾਂ ਜਾਣਕਾਰੀ ਹੁੰਦੀ ਹੈ ਨਾ।
ਹੂੰ ਹੂੰ ਹੂੰ
ਜਿੱਦਾਂ ਕੋਈ ਮਕੈਨਿਕ ਆ, ਉਹ ਕਾਰਾਂ ਬਾਰੇ ਤੁਹਾਨੂੰ ਡਿਟੇਲ ਦੱਸ ਸਕਦਾ, ਪਰ ਉਹ ਨਿਊਜ਼ ਬਾਰੇ ਨਹੀਂ ਦੱਸ ਸਕਦਾ।
ਹੂੰ ਹੂੰ ਹੂੰ
ਨਿਊਜ਼ 'ਚ ਤੁਸੀਂ ਦੱਸ ਸਕਦੇ ਹੋ ਡਿਟੇਲ ਦੇ ਵਿੱਚ। ਇਵੇਂ ਰੀਅਲ ਸਟੇਟ ਆ, ਰੀਅਲ ਸਟੇਟ ਦਾ ਰੀਅਲਟਰ ਆ, ਜਿਹੜਾ ਰੀਅਲਟਰ ਨੇ ਸਟੱਡੀ ਕੀਤੀ ਹੈਗੀ, ਉਹ ਤੁਹਾਨੂੰ ਦੱਸ ਸਕਦਾ ਵੀ ਲਾਈਕ ਕੀ ਕੀ ਪੋਸੀਬਿਲਿਟੀ ਹੈਗੀ ਹੈ ਨਾ। ਜੇ ਤਾਂ ਕੋਈ ਬਾਇਰ ਹੈਗਾ, ਜੇ ਤਾਂ ਉਹ ਆਪਦੇ ਸਰਕਲ ਦੇ ਅਕੋਰਡਿੰਗ ਹੀ ਹੈ ਨਾ ਉਹ ਡਿਸੀਜਨ ਲੈ ਰਿਹਾ, ਤਾਂ ਉਹ ਉਹਦਾ ਹੋ ਸਕਦਾ ਉਹ ਜਿਹੜਾ ਡਿਸਾਈਡ ਕਰੂਗਾ ਉਹ ਨਾ ਸਹੀ ਹੋਵੇ। ਪਰ ਜੇ ਉਹ ਆਪਦੇ ਜੇ ਉਹ ਰੀਅਲਟਰ ਦੇ ਨਾਲ ਡਿਸਕਸ ਕਰਕੇ ਸਾਰਾ ਆਪਦਾ ਸਿਨੈਰੀਓ ਦੱਸੇ ਕਿ ਕਿੱਦਾਂ ਦਾ ਮੈਂ ਸੋਚਦਾ ਹੈਗਾ ਬਾਏ ਕਰਨ ਨੂੰ, ਹਨਾ, ਜਾਂ ਇਵਨ ਸੈਲਰ ਦੀ ਵੀ ਗੱਲ ਕਰ ਲਓ, ਜੇ ਸੈਲਰ ਵੀ ਡਿਸਕਸ ਕਰ ਸਕਦਾ ਕਿ ਹੁਣ ਮੈਨੂੰ ਵੇਚਣਾ ਚਾਹੀਦਾ ਜਾਂ ਨਹੀਂ ਵੇਚਣਾ ਚਾਹੀਦਾ, ਹਨਾ, ਤਾਂ ਜੇ ਉਹਦੇ ਅਕੋਰਡਿੰਗ, ਇਹਨਾਂ ਦੇ ਅਕੋਰਡਿੰਗ ਉਹ ਡਿਸੀਜਨ ਲੈਣ, ਤਾਂ ਉਹ I think ਸਹੀ ਡਿਸੀਜਨ ਹੋਊਗਾ।
ਗਿੱਲ ਸਾਹਿਬ, ਕੁਛ ਮੁੱਦੇ ਹੁੰਦੇ ਨੇ ਕੰਟਰੀ ਦੇ ਤੇ ਕੁਛ ਮੁੱਦੇ ਹੁੰਦੇ ਨੇ ਜਿਹੜੇ ਘਰਾਂ 'ਚ ਚੱਲਦੇ ਹੁੰਦੇ ਆ। ਜਦੋਂ ਕਿਸੇ ਦੇ ਘਰ ਜਾਓ ਉਹਨਾਂ ਤੇ ਚਾਹ ਪਾਣੀ ਪੀਣ ਤੋਂ ਬਾਅਦ ਪਹਿਲੀਆਂ ਗੱਲਾਂ Housing Market ਦੀਆਂ ਸ਼ੁਰੂ ਹੋ ਜਾਂਦੀਆਂ, ਤੂੰ ਫਲਾਂ ਘਰ ਵੇਚਤਾ, ਤੂੰ ਇੱਥੇ ਸ਼ਿਫਟ ਹੋ ਗਿਆ, ਤੂੰ ਆਹ ਲੈ ਲਿਆ। ਸੋ ਇਹ ਬਹੁਤ ਹੌਟ ਟੌਪਿਕ ਹੈ, ਇਹ ਚੱਲਦਾ ਰਹਿਣਾ। ਪਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੀ ਹਾਂ ਕਿ ਜਿਹੜੀ ਇਹ ਮਾਰਕੀਟ ਠਾਹ ਨੂੰ ਆਈ ਹੈ, ਜਿਹੜਾ ਗ੍ਰਾਫ ਨੀਚੇ ਨੂੰ ਗਿਆ, ਇਹਦਾ ਸਭ ਤੋਂ ਜ਼ਿਆਦਾ ਇਫੈਕਟ ਕਿਸ ਤਰੀਕੇ ਦੇ ਘਰਾਂ ਤੇ ਹੋਇਆ, ਕਿਸ ਤਰੀਕੇ ਦੇ ਘਰਾਂ ਦੀ ਮਾਰਕੀਟ ਬਹੁਤ ਜ਼ਿਆਦਾ ਥੱਲੇ ਡਿੱਗ ਗਈ?
ਦੇਖੋ, ਇਹ ਤੇ ਪਹਿਲਾਂ ਤਾਂ ਇਫੈਕਟ ਸਾਰਿਆਂ ਤੇ ਹੋਇਆ, ਰਾਈਟ? ਤੇ ਸਭ ਤੋਂ ਜ਼ਿਆਦਾ ਇਫੈਕਟ ਹੋਇਆ ਹੈਗਾ ਕੰਡੋ ਮਾਰਕੀਟਸ, ਜਿਹਦੇ ਵਿੱਚ ਅਪਾਰਟਮੈਂਟਸ, ਟਾਊਨ ਹਾਊਸ ਆ ਜਾਂਦੇ। ਅਪਾਰਟਮੈਂਟ ਅਪਾਰਟਮੈਂਟ ਤਾਂ ਲਾਈਕ ਬਹੁਤ ਜ਼ਿਆਦਾ ਹੀ ਉਹਨਾਂ ਦਾ ਫਰਕ ਪੈ ਗਿਆ, ਲਾਈਕ ਸੱਤ ਪਰਸੈਂਟ।
ਕੀ ਰੀਜ਼ਨ ਮੰਨਦੇ ਹੋ?
ਉਹਦਾ ਰੀਜ਼ਨ ਇਹ ਹੋਇਆ ਕਿ ਜੇ ਆਪਾਂ ਪਿੱਛੇ ਚਲੇ ਜਾਈਏ ਸਾਲ ਡੇਢ ਸਾਲ, ਹਨਾ, ਇਹ ਸੀਗਾ ਕਿ ਡਿਮਾਂਡ ਬਹੁਤ ਜ਼ਿਆਦਾ ਸੀਗੀ, ਕਿਉਂਕਿ ਇੱਕ ਤਾਂ ਲੋਕ ਜਿਹੜੇ ਮਾਈਗ੍ਰੇਟ ਹੋ ਕੇ ਆਏ ਦੂਜੇ ਪ੍ਰੋਵਿੰਸ ਚੋਂ, ਇੰਟਰਨੈਸ਼ਨਲ ਮਾਈਗ੍ਰੇਸ਼ਨ ਬਹੁਤ ਹੋ ਗਈ ਹੈ ਨਾ, ਤੇ ਸਾਰੀਆਂ ਹੀ ਲੈਵਲ ਦੀਆਂ ਜਿਹੜੀਆਂ ਗੌਰਮੈਂਟ ਸੀਗੀਆਂ, ਚਾਹੇ ਸਿਟੀ ਸੀਗੀ, ਪ੍ਰੋਵਿੰਸ ਸੀਗੀ, ਸਾਰਿਆਂ ਦਾ ਜੋਸ਼ ਸੀਗਾ ਵੀ ਵੱਧ ਤੋਂ ਵੱਧ ਘਰ ਬਣਾਓ ਤੇ ਅਫੋਰਡ ਕਰ ਸਕਣ। ਤੇ ਉਹਦੇ 'ਚ ਹੋਇਆ ਕਿ ਜਿਹੜੇ ਅਪਾਰਟਮੈਂਟਸ ਤੇ ਟਾਊਨ ਹਾਊਸ ਬਹੁਤ ਜ਼ਿਆਦਾ ਬਣੇ, ਪਰ ਹੁਣ ਤੁਸੀਂ ਦੇਖਿਆ ਕਿ ਸਡਨਲੀ ਜਿਹੜੇ ਗਵਰਨਮੈਂਟ ਦੀਆਂ ਪਾਲਿਸੀਆਂ ਉਹ ਚੇਂਜ ਹੋ ਗਈਆਂ ਤੇ ਉਹ ਜਿੰਨੇ ਯੂਨਿਟ ਉਹਨਾਂ ਨੇ ਬਣਾਉਣੇ ਸ਼ੁਰੂ ਕੀਤੇ, ਉਹ ਰੁਕ ਤਾਂ ਸਕਦੇ ਨਹੀਂ। ਉਹ ਜਿਹੜੇ ਇੱਕ ਸਾਲ ਪਹਿਲਾਂ ਜਾਂ ਡੇਢ ਸਾਲ ਸ਼ੁਰੂ ਕੀਤੇ, ਉਹ ਹੁਣ ਮਾਰਕੀਟ 'ਚੋਂ ਆਈ ਜਾਂਦੇ ਹਨ। ਉਹਦੇ ਕਰਕੇ ਡਿਮਾਂਡ ਉਨੀ ਜ਼ਿਆਦਾ ਨਹੀਂ, ਯੂਨਿਟ ਉਹ ਜ਼ਿਆਦਾ ਨੇ। ਉਹਦੇ ਕਰਕੇ ਜਿਹੜਾ, ਕਿਉਂਕਿ ਜਦੋਂ ਵੀ ਪ੍ਰਾਈਸ ਅਪ ਐਂਡ ਡਾਊਨ ਜਾਣਾ, ਉਹ ਲਾਈਕ ਸਪਲਾਈ ਤੇ ਡਿਮਾਂਡ ਦੇ ਅਕੋਰਡਿੰਗ ਹੀ ਹੋਣਾ ਹੈਗਾ ਨਾ, ਉਹ ਉਹਨੇ ਤੈਅ ਕਰਨਾ ਕਿ ਉਹ ਉਹਦਾ ਕਿੰਨਾ ਪ੍ਰਾਈਸ ਹੋਊਗਾ। ਸੋ ਜਿਹੜੀ ਸਪਲਾਈ ਜ਼ਿਆਦਾ ਹੋਣ ਕਰਕੇ ਅਪਾਰਟਮੈਂਟਸ ਤੇ ਟਾਊਨ ਹਾਊਸ ਦੀ ਡਿਮਾਂਡ ਘੱਟ ਹੋਣ ਕਰਕੇ ਉਹਨਾਂ ਦਾ ਪ੍ਰਾਈਸ ਥੋੜਾ ਜ਼ਿਆਦਾ ਥੱਲੇ ਗਿਆ ਹੈ।
ਬਹੁਤ ਛੇਤੀ ਚੱਕਰੀ ਖਾਧੀ। ਕੁਝ ਸਮਾਂ ਪਹਿਲਾਂ ਦੇਖੀਦਾ ਸੀ ਤੇ ਡਿਮਾਂਡ ਜ਼ਿਆਦਾ ਸੀ ਤੇ ਸਪਲਾਈ ਘੱਟ ਸੀ, ਤੇ ਹੁਣ ਦੇਖੋ ਮਾਰਕੀਟ ਕਿਵੇਂ ਚੇਂਜ ਹੋਈ।
ਸਪਲਾਈ ਘੱਟ ਯਾ। ਹੁਣ ਦੇਖੋ, ਹੁਣ ਤੁਸੀਂ ਆਲਮੋਸਟ ਲਾਈਕ ਮੋਰ ਦੈਨ ਸਾਢੇ ਤਿੰਨ ਮਹੀਨਿਆਂ ਦੀ ਸਪਲਾਈ ਹੈਗੀ ਹੈ।
ਹੂੰ
ਇਹ ਕਾਫੀ, ਇਹ ਇਹਨੂੰ ਵੈਸੇ ਬੈਲੈਂਸ ਕਿਹਾ ਜਾਂਦਾ ਸਾਢੇ ਤਿੰਨ, ਕਿ ਬੈਲੈਂਸ ਜਿੱਦਾਂ ਸਾਢੇ ਤਿੰਨ ਮਹੀਨੇ ਬੈਲੈਂਸ ਹੋ ਜਾਂਦੀ ਹੈ ਨਾ।
ਬਿਲਕੁਲ ਬਿਲਕੁਲ। ਹੂੰ
ਪਰ ਇਹਦੇ 'ਚ ਇੱਕ ਚੀਜ਼ ਆਪਾਂ ਧਿਆਨ ਰੱਖਣੀ ਹੈ ਕਿ ਇਹ ਨੰਬਰ ਨੇ ਸਾਰੇ ਤਰ੍ਹਾਂ ਦੇ ਹਨਾ, ਜਿੱਦਾਂ ਉਹ 'ਚ ਡੀਟੈਚ ਵੀ ਆ ਗਏ, ਡੁਪਲੈਕਸ, ਅਪਾਰਟਮੈਂਟ ਸਾਰੇ ਆ ਗਏ। ਪਰ ਜੇ ਆਪਾਂ ਫੋਰ ਐਗਜ਼ਾਮਪਲ ਕੋਈ ਬਾਇਰ ਡੀਟੈਚ ਘਰ ਤੇ ਫਰੰਟ ਕਾਰ ਗਰਾਜ ਤੇ ਫੋਕਸ ਕਰ ਰਿਹਾ ਨਾ, ਉਹਦੇ ਵਾਸਤੇ ਇਹ ਹੋ ਸਕਦਾ ਇੰਨੀ ਜ਼ਿਆਦਾ ਨਾ ਸਪਲਾਈ ਹੋਵੇ, ਕਿਉਂਕਿ ਇਹ ਨੰਬਰ ਸਾਰੇ ਪਹਿਲੇ ਤਾਂ ਇੱਕ ਸਾਰੇ calgary ਦੇ ਨੇ। ਜੇ ਇਹ 'ਚ ਆਪਾਂ ਹੁਣ ਜੇ ਕੁਆਟਰ ਦੇ ਅਕੋਰਡਿੰਗ ਦੇਖੀਏ, ਨਾਰਥ ਈਸਟ ਕੁਆਟਰ ਦੇ ਵਿੱਚ ਜ਼ਿਆਦਾ ਨੇ ਘਰ ਡੀਟੈਚ ਹੈ ਨਾ, ਜਿਹੜੇ ਮਾਰਕੀਟ 'ਚ ਅਵੇਲੇਬਲ ਨੇ ਸੈਲ ਹੋਣ ਵਾਸਤੇ। ਨਾਰਥ ਵਿੱਚ ਬਹੁਤ ਘੱਟ ਨੇ। ਹੁਣ ਡਿਪੈਂਡ ਕਰਦਾ ਕਿ ਬਾਇਰ ਨੇ ਕਿੱਥੇ ਲੈਣਾ ਹੈਗਾ। ਸੋ not just ਇਹਨਾਂ ਨੰਬਰ ਦੇ ਅਕੋਰਡਿੰਗ ਡਿਸਾਈਡ ਕਰੇ, ਇਹ ਇਹ ਡਿਸਾਈਡ ਇਦਾਂ ਕਰੇ ਕਿ ਪਹਿਲਾਂ ਤਾਂ ਰੀਅਲਟਰ ਨੂੰ ਦੱਸੇ ਕਿ ਮੈਂ ਇੱਥੇ ਦੇਖਦਾ ਆ, ਮੇਰੀ ਲੋੜ ਹੈਗੀ, ਫਿਰ ਉਹ ਦੇਖੇ ਕਿ ਉਸ ਇਹ ਫੋਰ ਐਗਜ਼ਾਮਪਲ ਕੋਈ ਏਰੀਆ ਸੁਜੈਸਟ ਕੀਤਾ ਰੀਅਲਟਰ ਨੇ ਜਾਂ ਡਿਸਾਈਡ ਕਰ ਲਿਆ, ਫਿਰ ਉਹ ਉਹਦੇ ਉੱਥੇ ਦੇਖੇ ਕਿ ਉੱਥੇ ਕਿੰਨੇ ਕੁ ਯੂਨਿਟ ਅਵੇਲੇਬਲ ਨੇ, ਹਨਾ। ਸੋ ਕਾਫੀ ਫੈਕਟਰ ਆ ਜਾਂਦੇ ਹੈਗੇ ਜਦੋਂ ਬਾਇਰ ਜਾਂ ਸੈਲਰ ਨੇ ਐਕਟ ਕਰਨਾ ਹੈਗਾ।
ਅੱਛਾ, ਵਾਹਵਾ ਫੱਟੇ ਜਿਹੜੇ ਨੇ ਉਹ calgary ਦੇ ਵਿੱਚ ਲੱਗੇ ਨੇ ਫੋਰ ਸੇਲ ਦੇ। ਪਹਿਲਾਂ ਇਦਾਂ ਹੁੰਦਾ ਸੀ ਵੀ ਨਵਾਂ ਨੁੱਕ ਫੱਟਾ ਲੱਗਦਾ ਸੀ ਤੇ ਝੱਟ ਹੀ ਲੱਥ ਜਾਂਦਾ ਸੀ, ਘਰ ਹੀ ਸੇਲ ਹੋ ਜਾਂਦਾ ਸੀ, ਰਾਈਟ? ਹੁਣ ਤਾਂ ਫੱਟਿਆਂ ਤੇ ਧੂੜ ਮਿੱਟੀ ਸਨੋ ਵੀ ਜੰਮ ਗਈ ਹੈ, ਵਾਰੀ ਉਹਨਾਂ ਦੀ ਆਉਂਦੀ ਨਹੀਂ ਹੈ। ਕੀ ਗੱਲ, ਘਰ ਨਹੀਂ ਵਿਕ ਰਹੇ?
ਐਕਚੁਅਲੀ ਇਹਦੇ 'ਚ ਵੀ ਕਈ ਕਾਰਨ ਨੇ। ਜਿੱਦਾਂ ਫੋਰ ਐਗਜ਼ਾਮਪਲ ਤੁਸੀਂ ਜਿਵੇਂ ਕਿਹਾ ਕਿ ਬਹੁਤ ਟਾਈਮ ਤੋਂ ਫੱਟੇ ਲੱਗੇ ਹੋਏ ਨੇ।
ਹੂੰ
ਫੱਟਾ ਕਾਹਦੇ ਵਾਸਤੇ ਲੱਗਦਾ? ਘਰ ਵੇਚਣ ਵਾਸਤੇ, ਦੱਸਣ ਵਾਸਤੇ ਲੋਕਾਂ ਨੂੰ ਕਿ ਇਹ ਘਰ ਸੇਲ ਵਾਸਤੇ ਹੈਗਾ, ਹਨਾ। ਉਹ ਉਹਦੇ 'ਚ ਹੈਗਾ ਕਿ ਜੇ ਤਾਂ ਤੁਸੀਂ ਅੱਜ ਚੀਜ਼ ਸੌ ਡਾਲਰ ਦੀ ਲਾਈ ਹੈਗੀ ਹੈ ਨਾ, ਜੇ ਦੋ ਮਹੀਨਿਆਂ ਬਾਅਦ ਉਹਦਾ ਜਿਹੜੀ ਵੈਲਿਊ, ਮਾਰਕੀਟ ਵੈਲਿਊ ਅੱਸੀ ਡਾਲਰ ਹੋ ਗਈ, ਤਾਂ ਜੇ ਤੁਸੀਂ ਉਹ ਨਹੀਂ ਅੱਸੀ ਡਾਲਰ ਤੇ ਆਉਂਦੇ ਤਾਂ ਉਹ ਵਿਕਣੀ ਨਹੀਂ ਹੈਗੀ। ਕਿਉਂਕਿ ਜੇ ਹੁਣ ਦੂਜੀਆਂ ਪ੍ਰਾਪਰਟੀਆਂ ਅੱਸੀ ਡਾਲਰ ਤੇ ਵਿਕੀ ਜਾਂਦੀਆਂ ਹਨਾ, ਜਾਂ ਆਪਾਂ ਜਿਹਨੂੰ ਲੱਖਾਂ ਦੇ ਵਿੱਚ ਕਰੀਏ ਤਾਂ ਜੇ ਉਹ ਅੱਠ ਲੱਖ 'ਚ ਵਿਕੀ ਜਾਂਦੀਆਂ ਤਾਂ ਤੁਹਾਡੀ ਮਿਲੀਅਨ ਦੇ ਵਿੱਚ ਨਹੀਂ ਵਿਕਣੀ ਹੈਗੀ। ਇਹਦੇ 'ਚ ਹੈਗਾ ਕਿ ਜਿਹੜੇ ਰੀਅਲਟਰਾਂ ਨੇ ਕਰੈਕਸ਼ਨ ਕਰਤੀ ਪ੍ਰਾਈਸ ਤੇ, ਐਡਜਸਟ ਕਰਤਾ ਪ੍ਰਾਈਸ ਅਕੋਰਡਿੰਗ ਮਾਰਕੀਟ ਦੇ, ਹਨਾ, ਉਹ ਉਹ ਉਹਨਾਂ ਨੂੰ ਇਸ਼ੂ ਨਹੀਂ ਆ ਰਿਹਾ, ਉਹ ਵਿਕ ਰਹੇ ਘਰ। ਪਰ ਜਿਨ੍ਹਾਂ ਨੇ ਨਹੀਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਕਰੈਕਸ਼ਨ ਨਹੀਂ ਕੀਤੀ, ਉਹ ਸਟਿਲ ਉਹ ਫੱਟੇ ਉਵੇਂ ਲੱਗੇ ਹੋਏ ਨੇ।
ਜੀ, ਆਮ ਤੌਰ ਤੇ ਨਾ ਕਾਰਾਂ ਨੂੰ ਲੈ ਕੇ ਤੇ ਮੋਬਾਈਲ ਫੋਨਸ ਨੂੰ ਲੈ ਕੇ ਇਹ ਗੱਲ ਕਹੀ ਜਾਂਦੀ ਵੀ ਦੋ ਚਾਰ ਮਹੀਨੇ ਰੁਕ ਜਾਂਦੇ ਤੇ ਮਾਡਲ ਨਵਾਂ ਮਿਲ ਜਾਣਾ ਸੀ, ਪਰ ਮੈਨੂੰ ਇਦਾਂ ਲੱਗ ਰਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਜਿਨ੍ਹਾਂ ਨੇ ਘਰ ਖਰੀਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਦਾਂ ਲੱਗ ਰਿਹਾ ਵੀ ਜੇ ਰੁਕ ਜਾਂਦੇ ਤੇ ਮੇਬੀ ਹੋਰ ਸਸਤਾ ਹੋ ਜਾਂਦਾ। ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਮਾਰਕੀਟ ਹੋਰ ਜ਼ਿਆਦਾ ਸੌਫਟ ਹੋਊਗੀ?
ਦੇਖੋ, ਪ੍ਰੈਡਿਕਸ਼ਨ ਹੀ ਹੁੰਦੇ ਆ ਨਾ, ਪਰ ਜੇ ਆਪਾਂ ਓਕੇ ਜੇ ਅਕੋਰਡਿੰਗ ਟੂ ਪ੍ਰੈਡਿਕਸ਼ਨ ਦੇ ਦੂਜੀਆਂ ਪ੍ਰੈਡਿਕਸ਼ਨ ਤੇ ਆਪਦੀ ਪ੍ਰੈਡਿਕਸ਼ਨ ਕਰਨੀ ਹੋਵੇ ਤੇ ਦੇਖੋ, ਇੱਕ ਤਾਂ ਅ, ਜਿਹੜੀ ਰਾਇਲ ਲੀਪੇਜ ਨੇ ਰਿਪੋਰਟ ਦਿੱਤੀ ਹੈਗੀ ਆ ਕਿ ਅਗਲੇ ਸਾਲ ਦੇ ਐਂਡ ਤਾਈਂ calgary ਦੇ ਜਿਹੜਾ ਘਰਾਂ ਦਾ ਪ੍ਰਾਈਸ ਹੈਗਾ, ਉਹ ਮੋਰ ਦੈਨ ਇੱਕ ਪਰਸੈਂਟ ਇਨਕਰੀਜ਼ ਹੋਊਗਾ।
ਇਨਕਰੀਜ਼ ਹੋਊਗਾ।
ਇਨਕਰੀਜ਼ ਹੋਊਗਾ।
ਦੋ ਹਜ਼ਾਰ ਛੱਬੀ ਦੇ ਲਾਸਟ ਕੁਆਟਰ 'ਚ।
ਲਾਸਟ ਕੁਆਟਰ ਦੇ ਵਿੱਚ।
ਓਕੇ,
ਤੇ ਤੁਸੀਂ ਇਹ ਦੇਖੋ, ਬਾਕੀ ਜੇ ਰੀਸੈਂਟਲੀ ਜਿਹੜੇ ਜੀਡੀਪੀ ਨੰਬਰ ਆਏ ਹੈਗੇ ਆ ਨਾ, ਉਹ ਪ੍ਰੈਡਿਕਸ਼ਨ ਇਹ ਸੀ ਕਿ ਪੁਆਇੰਟ ਪੰਜ ਦੇ ਅਰਾਊਂਡ ਆਊਗੀ ਨਾ, ਉਹ ਮੋਰ ਦੈਨ ਦੋ ਪਰਸੈਂਟ।
ਅੱਛਾ ਜੀ।
ਸੋ ਬਾਕੀ job number, unemployment unemployment like ਘਟੀ ਹੈਗੀ ਹੈ ਨਾ, ਛੇ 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 ਪੁਆਇੰਟ ਸਮਥਿੰਗ ਹੈਗੀ ਹੈ ਨਾ। ਸੋ ਬਹੁਤੀਆਂ ਚੀਜ਼ਾਂ ਪੋਜ਼ਿਟਿਵ ਪੋਜ਼ਿਟਿਵ ਡਾਇਰੈਕਸ਼ਨ ਜਾ ਰਹੀਆਂ। ਸੋ ਲੱਗਦਾ ਨਹੀਂ ਹੈਗਾ ਕਿ ਜਿੰਨੀ ਕੁ ਕਰੈਕਸ਼ਨ ਹੋ ਗਈ ਹੈਗੀ ਮਾਰਕੀਟ 'ਚ, ਮੇਬੀ ਲਿਟਲ ਬਿਟ ਹੋਰ ਹੋਵੇ, ਪਰ ਲੱਗਦਾ ਨਹੀਂ ਹੈਗਾ ਕਿ ਹਿਊਜ ਆਪਾਂ ਕੋਈ ਐਕਸਪੈਕਟ ਕਰੇ ਕਿ ਲਾਈਕ ਪੰਜ ਤੋਂ ਦਸ ਪਰਸੈਂਟ ਡਿਕਰੀਜ਼ ਹੋਊਗੀ। I think it's not it's not possible ਹੈ ਨਾ।
ਜਿਸ ਪ੍ਰਿਡਿਕਸ਼ਨ ਦੀ ਤੁਸੀਂ ਗੱਲ ਕਰ ਰਹੀ ਹੈ, ਮੈਨੂੰ ਲੱਗਦਾ ਜਿਨ੍ਹਾਂ ਨੇ ਬੋਝਿਆਂ 'ਚ ਪੈਸੇ ਪਾਏ ਨੇ, ਉਹਨਾਂ ਫਟਾਫਟ ਹੁਣ ਕੱਢ ਲੈਣੇ ਆ।
ਕੱਢ ਲੈਣੇ ਚਾਹੀਦੇ, ਬਿਲਕੁਲ। ਤੁਸੀਂ ਇਹ ਦੇਖੋ ਕਿ ਹੁਣ ਮਾਰਕੀਟ ਦੇ ਵਿੱਚ ਆਪਾਂ ਜੇ ਫੋਰ ਐਗਜ਼ਾਮਪਲ ਨਾਰਥ ਈਸਟ ਦੀ ਗੱਲ ਕਰੀਏ, ਡੀਟੈਚ ਘਰ ਤੁਹਾਨੂੰ ਲਾਈਕ ਚਾਰ ਸੌ ਪੰਜਾਹ ਅਰਾਊਂਡ ਮਿਲ ਸਕਦਾ ਹਨਾ,
ਜਿਹੜਾ ਜਿਹੜਾ ਪੰਜ ਸਾਢੇ ਪੰਜ ਤੋਂ ਥੱਲੇ ਹੱਥ ਨਹੀਂ ਸੀ ਲੱਗਦਾ ਜਿਹਨੂੰ।
ਹੱਥ ਨਹੀਂ ਲੱਗਦਾ ਸੀਗਾ, ਛੇ ਲੱਖ ਤੇ ਪਹੁੰਚ ਗਏ ਸੀਗੇ, ਹਨਾ।
ਹੂੰ ਐਗਜ਼ੈਕਟਲੀ।
ਤੇ ਤੁ- ਜੇ ਆਪਾਂ ਅੱਜ ਤੋਂ ਦੋ ਸਾਲ ਤਿੰਨ ਸਾਲ ਪਿੱਛੇ ਚਲੇ ਜਾਈਏ ਤਾਂ ਘਰਾਂ ਦਾ ਪ੍ਰਾਈਸ ਇੱਥੇ ਜੇ ਸੀਗਾ ਅਰਾਊਂਡ ਚਾਰ ਸੌ ਨਾ ਡੀਟੈਚ। ਸੋ ਮਤਲਬ ਕਰੈਕਸ਼ਨ ਹੋ ਕੇ ਜਿਹੜਾ ਪ੍ਰਾਈਸ ਹੈਗਾ, ਹੁਣ ਇਹ ਉੱਥੇ ਜੇ ਆ ਗਿਆ ਹੈਗਾ ਜਿਹੜਾ ਕਿ ਪਹਿਲਾਂ ਤਿੰਨ ਸਾਲ ਪਹਿਲਾਂ ਹਨਾ, ਢਾਈ ਤਿੰਨ ਸਾਲ ਪਹਿਲਾਂ ਸੀਗਾ, ਹਨਾ।
ਹੂੰ
ਸੋ I think ਆਪਾਂ ਨੂੰ ਜ਼ਿਆਦਾ ਨਹੀਂ ਐਕਸਪੈਕਟ ਕਰਨਾ ਚਾਹੀਦਾ ਕਿ ਲਾਈਕ ਹੋਰ ਜ਼ਿਆਦਾ ਘਟੂਗੀ, ਹਨਾ, ਕਿਉਂਕਿ ਜੇ ਕਿਸੇ ਨੇ ਤਿੰਨ ਸਾਲ ਚਾਰ ਸਾਲ ਪਹਿਲਾਂ ਲਿਆ ਹੈਗਾ, ਰਾਈਟ, ਉਹ ਇਹ ਤਾਂ ਹੈ ਨਹੀਂ ਵੀ ਉਹ ਜੇ ਉਹਨੇ ਚਾਰ ਲੱਖ ਦਾ ਲਿਆ, ਹੁਣ ਉਹ ਸਾਢੇ ਤਿੰਨ ਦਾ ਸੈਲ ਕਰ ਦੂ ਨਾ। ਇਸ ਇਸ ਨਾਲ ਅਨਲੈਸ ਕਿ ਜੇ ਉਹ ਅਫੋਰਡ ਨਹੀਂ ਕਰ ਰਿਹਾ ਜਾਂ ਕੋਈ ਹੋਰ ਇਸ਼ੂ ਹੈਗਾ, ਫਿਰ ਉਹ ਡਿਫਰੈਂਟ ਹੁੰਦਾ।
ਹੂੰ ਹੂੰ
ਪਰ I think ਜ਼ਿਆਦਾ ਜ਼ਿਆਦਾ ਘਟਣ ਦੇ ਨਹੀਂ ਚਾਂਸ ਹੈ ਨਹੀਂ।
ਜੀ, ਤੁਸੀਂ EMPLOYMENT ਦੀ ਵੀ ਗੱਲ ਕੀਤੀ ਹੈ, ਉਨੱਤੀ ਹਜ਼ਾਰ ਜੌਬਸ ਜਿਹੜੀਆਂ ਹੁਣੇ-ਹੁਣੇ ਕ੍ਰੀਏਟ ਹੋਈਆਂ ਨੇ, ਕੀ ਉਹਨਾਂ ਦਾ ਵੀ Housing Market ਤੇ ਕੋਈ ਫਰਕ ਪੈ ਸਕਦਾ?
ਅ ਬਿਲਕੁਲ, ਦੇਖੋ, ਪੈਸੇ ਆਪਾਂ ਕਿੱਥੋਂ ਦਿੰਦੇ ਆ? ਆਪਾਂ ਕੰਮ ਕਰਕੇ ਦਿੰਦੇ ਆ, ਰਾਈਟ? ਜੇ ਉਨੱਤੀ ਹਜ਼ਾਰ ਜੌਬ, ਮਤਲਬ ਕਿ ਉਨੱਤੀ ਹਜ਼ਾਰ ਬੰਦਿਆਂ ਨੂੰ ਕੰਮ ਮਿਲਿਆ ਹੈਗਾ ਤੇ ਉਹਨਾਂ ਕੋਲ ਪੈਸਾ, ਉਹ ਆਬਵੀਅਸਲੀ ਉਹਨਾਂ ਨੇ ਜੇ ਕਿਸੇ ਨੇ, ਫੋਰ ਐਗਜ਼ਾਮਪਲ, ਉਨੱਤੀ ਹਜ਼ਾਰ ਦੇ ਵਿੱਚੋਂ ਸੌ ਬੰਦਾ ਸੀਗਾ ਜਿਹੜਾ ਸੋਚਦਾ ਸੀ ਕਿ ਮੈਨੂੰ ਕੰਮ ਮਿਲੇ ਤੇ ਮੈਂ ਜੇ ਤਿੰਨ ਮਹੀਨੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਅਹ, ਜਿਹੜਾ ਹੈਗਾ ਫਿਰ ਮੈਂ ਆਪਦਾ ਘਰ ਲਵਾਂ, ਹਨਾ, ਜੋ ਵੀ ਐਕਟ ਕਰਨਾ ਹੈ, ਤਾਂ ਉਹ ਉਹ ਡੈਫੀਨੇਟਲੀ ਇਹ ਪੋਜ਼ਿਟਿਵ ਸਾਈਨ ਹੈਗਾ ਤੇ ਇਹ ਅਹ, ਜਿਹੜਾ ਹੈਗਾ ਬਾਇਰ ਦਾ ਨੰਬਰ I think ਇਹਦੇ ਨਾਲ ਵਧੂਗਾ।
ਹੂੰ ਹੂੰ
ਜਿੰਨੀ ਜਿੰਨੀ ਜੋ- ਜਿੰਨੀ ਜਿੰਨੇ ਜ਼ਿਆਦਾ ਲੋਕਾਂ ਨੂੰ ਜੌਬਸ ਮਿਲਣਗੀਆਂ, ਆਬਵੀਅਸਲੀ ਉਹ ਰੀਅਲ ਏਸਟੇਟ ਮਾਰਕੀਟ ਲਈ ਪੋਜ਼ਿਟਿਵ ਸਾਈਨ ਹੈਗਾ।
ਜੀ, ਤੇ ਆਉਣ ਵਾਲੇ ਦੋ ਚਾਰ ਮਹੀਨਿਆਂ ਦੀ ਜੇ ਗੱਲ ਕਰੀਏ ਤੇ ਬਾਇਰ ਲਈ ਕਿੱਦਾਂ ਕੁ ਦੇ ਐਡਵਾਂਟੇਜਿਸ ਜਿਹੜੇ ਨੇ ਉਹ ਮਿਲ ਸਕਦੇ ਉਹਨਾਂ?
ਇੱਕ ਤਾਂ ਜੀ ਸੀਜ਼ਨਲ ਇਫੈਕਟ ਹੈਗਾ ਨਾ, ਜਿੱਦਾਂ ਹੁਣ ਦਸੰਬਰ ਚੱਲਦਾ ਹੈਗਾ, ਦਸੰਬਰ ਦੇ ਵਿੱਚ ਯੂਜ਼ਲੀ ਲੋਕ ਘੱਟ ਟ੍ਰਾਂਜੈਕਸ਼ਨ ਹੁੰਦੀਆਂ ਕਿਉਂਕਿ ਲੋਕ ਅਹ, ਖਾਸ ਕਰ ਮੇਨ ਸਟ੍ਰੀਮ ਜਿਹੜੇ ਹੈਗੇ ਆ, ਉਹ ਕ੍ਰਿਸਮਸ ਦੀਆਂ ਪਾਰਟੀਆਂ ਉਹਨਾਂ 'ਚ ਥੋੜ੍ਹੇ ਜ਼ਿਆਦਾ ਬਿਜ਼ੀ ਹੁੰਦੇ ਆ ਨਾ।
ਹੂੰ ਹੂੰ
ਤੇ ਬਾਕੀ ਮੋਸਟਲੀ ਬੰਦੇ ਪ੍ਰੈਫਰ ਕਰਦੇ ਕਿ ਜਦੋਂ ਵੈਦਰ ਬੈਟਰ ਹੋਵੇ ਉਦੋਂ ਅਸੀਂ ਮੂਵ ਮੂਵ ਹੋਈਏ, ਹਨਾ।
ਜੀ ਜੀ
ਸੋ ਇਸ ਦੇ ਵਿੱਚ ਹੈਗਾ ਕਿ ਅਹ, ਜਿਹੜੇ ਬਾਇਰ ਆ, ਅਹ, ਸਾਰੇ ਬਾਇਰ ਨਹੀਂ ਆਉਂਦੇ ਮਾਰਕੀਟ 'ਚ।
ਹੂੰ
ਤਾਂ ਜੇ ਕੋਈ ਅੱਜ ਅਹ, ਜਿੱਦਾਂ ਜੇ ਕਿਸੇ ਨੇ ਲੈਣਾ ਹੈਗਾ ਹਨਾ, ਸੋ ਉਹ I think ਉਹਦੇ ਵਾਸਤੇ ਚੰਗਾ ਮੌਕਾ ਹੈਗਾ, ਜਿੱਦਾਂ ਦੂਜੇ ਬਾਇਰ ਨਾਲ ਕੰਪੀਟੀਸ਼ਨ ਘੱਟ ਹੈਗਾ।
ਹੂੰ
ਸੋ ਬਾਕੀ ਇਹ ਹੈਗਾ ਕਿ ਜੇ ਅੱਜ ਵੀ ਕੋਈ ਸੋਚਦਾ ਹੈਗਾ ਕਿ ਮੈਂ ਘਰ ਲੈਣਾ ਹੈਗਾ, ਇਹ ਤਾਂ ਹੈ ਨਹੀਂ ਵੀ ਵਿਦਨ ਵੀਕ ਆਪਾਂ ਬਾਏ ਕਰ ਲਾਂਗੇ ਨਾ। ਇਸ it's like two three month process ਹੈਗਾ ਨਾ। ਪਹਿਲਾਂ ਤੁਸੀਂ ਰੀਅਲਟਰ ਨੂੰ ਦੱਸਣਾ, ਡਿਸਕਸ ਕਰਨਾ, ਫਿਰ ਉਹਨੇ ਸ਼ੋਇੰਗ ਕਰਨੀ, ਲਾਈਕ it's a long process ਹੈ ਨਾ, ਦੋ ਤਿੰਨ ਮਹੀਨਿਆਂ ਦਾ ਹੈਗਾ। ਸੋ I think ਚੰਗਾ ਮੌਕਾ ਹੈਗਾ ਬਾਇਰ ਲਈ, ਪ੍ਰਾਈਸ ਥੋੜ੍ਹੇ ਘਟੇ ਹੋਏ ਹੈਗੇ ਆ ਨਾ ਤੇ ਕੰਪੀਟੀਸ਼ਨ ਓਨਾ ਨਹੀਂ ਹੈਗਾ, so it's a golden opportunity ਹੈ ਨਾ।
ਜੀ, ਜਦੋਂ ਗਿੱਲ ਸਾਹਿਬ ਕੋਈ ਚੀਜ਼ ਬੜੀ ਮਹਿੰਗੀ ਹੁੰਦੀ ਹੈ ਤੇ ਅਸੀਂ ਉਹਨੂੰ ਬੜੀ ਬਰੀਕੀ ਦੇ ਨਾਲ ਦੇਖਦੇ ਹਾਂ ਖਰੀਦਣ ਤੋਂ ਪਹਿਲਾਂ। ਜਦੋਂ ਸਾਨੂੰ ਥੋੜ੍ਹੀ ਜਿਹੀ ਸਸਤੀ ਨਜ਼ਰ ਆਉਂਦੀ ਹੈ ਤੇ ਅਸੀਂ ਉਹ ਬਰੀਕੀਆਂ ਕਈ ਵਾਰੀ ਘਟਾ ਦਿੰਦੇ ਹਾਂ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣੀਆਂ ਕਮਿਊਨਿਟੀਜ਼ ਨੂੰ ਛੱਡ ਕੇ ਹੋਰ ਪਾਸੇ ਤੁਰੇ ਨੇ ਵੀ ਘਰ ਉੱਥੇ ਸਸਤੇ ਨੇ। ਕੀ ਇਹ ਡਿਸੀਜਨ ਉਹਨਾਂ ਦਾ ਠੀਕ ਹੈ? ਵਾਕਿਆ ਹੀ ਘਰ ਦੀ ਪ੍ਰਾਈਸ ਨੂੰ ਇੰਨੀ ਅਹਿਮੀਅਤ ਦੇਣੀ ਚਾਹੀਦੀ ਹੈ ਜਾਂ ਲੋਕੈਲਿਟੀ ਵੀ ਦੇਖਣੀ ਚਾਹੀਦੀ ਹੈ? ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਘ- ਘਰ ਹੈਗਾ, ਘਰ ਆਪਣੇ ਇਹ ਤਾਂ ਹੈ ਨਹੀਂ ਵੀ ਇਕੱਲਾ ਆਪਾਂ ਉੱਥੇ ਸੌਣਾ ਤੇ that's it ਹੈ ਨਾ।
ਹੂੰ
ਉਹ ਘਰ ਦੇ ਤੁਸੀਂ ਕਿੰਨੇ ਆਪਣੇ ਮਾਂ ਪਿਓ ਨਾਲ ਰਹਿੰਦੇ ਆ, ਬੱਚੇ ਨਾਲ ਹੁੰਦੇ ਆ, ਹਨਾ। ਜਿੱਦਾਂ ਆਪਾਂ ਮਾਂ ਪਿਓ ਦੇਖੀਏ, ਉਹਨਾਂ ਨੂੰ ਲਾਈਕ ਐਟਲੀਸਟ ਉਹਨਾਂ ਨੂੰ ਬਾਹਰ ਜਾਣ, ਜੇ ਆਪਾਂ ਆਪ ਆਪਦੀ ਕਮਿਊਨਿਟੀ ਗੱਲ ਕਰੀਏ, ਗੁਰਦੁਆਰਾ ਸਾਹਿਬ ਸਾਰੇ ਜਾਂਦੇ ਆ ਨਾ।
ਜੀ ਜੀ
ਜੇ ਉਹ ਨੇੜੇ ਆ ਤਾਂ ਉਹਨਾਂ ਕਨਵੀਨੀਐਂਟ ਆ, ਉਹ ਤੁਰ ਕੇ ਵੀ ਜਾ ਸਕਦੇ ਆ ਨਾ।
ਹੂੰ ਹੂੰ ਹੂੰ
ਤੇ ਜੇ ਬੱਚਿਆਂ ਦੀ ਗੱਲ ਕਰੀਏ, ਆ ਬੱਚਿਆਂ ਵਾਸਤੇ ਜੇ ਸਕੂਲ ਜਮਾਂ ਨੇੜੇ ਹੈਗਾ, ਉਹ ਤੁਹਾਡੇ ਵਾਸਤੇ ਸੌਖਾ, ਤੁਹਾਨੂੰ ਲਾਈਕ ਡਰੋਪ ਕਰਨ ਦੀ ਲੋੜ ਨਹੀਂ ਹੈਗੀ, ਲਾਈਕ ਵਾਕਿੰਗ ਡਿਸਟੈਂਸ ਤੇ ਉਹਨਾਂ ਨੂੰ ਉਹ ਜਾ ਸਕਦੇ ਆ ਨਾ। ਸੋ ਇਕੱਲਾ ਘਰ ਨਹੀਂ, ਪਰ ਆਪਾਂ ਨੂੰ ਹੋਰ ਚੀਜ਼ਾਂ ਫੈਕਟਰ ਜ਼ਰੂਰ ਇਨਕਲੂਡ ਕਰਨੇ ਚਾਹੀਦੇ ਆ। ਜੇ ਮੰਨ ਲਓ ਤੁਸੀਂ ਹੋਰ ਕਿਸੇ ਛੋਟੇ ਟਾਊਨ ਜਾ ਰਹੇ ਆ, ਜੇ ਛੋਟੀ ਛੋਟੀ ਚੀਜ਼ਾਂ ਤੁਹਾਡੀ ਪੂਰੀਆਂ ਹੁੰਦੀਆਂ, that's fine, ਤੁਸੀਂ ਉੱਥੇ ਮੂਵ ਹੋ ਸਕਦੇ ਆ ਨਾ। ਪਰ ਅਗੇਨ ਕੱਲਾ ਆਪਾਂ ਨੂੰ ਪ੍ਰਾਈਸ ਦੇ ਅਕੋਰਡਿੰਗ ਜਿਹੜਾ ਡਿਸੀਜਨ ਲਿਆ, ਉਹ I think it's not ਓਨਾ ਗ੍ਰੇਟ ਨਹੀਂ ਹੈਗਾ ਹਨਾ।
ਆਪਣੀ ਕਨਵੀਨੀਅੰਸ ਵੀ ਦੇਖਣੀ ਚਾਹੀਦੀ ਹੈ।
ਹੋਰ ਚੀਜ਼ਾਂ ਜ਼ਰੂਰ ਆਪਾਂ ਨੂੰ ਜਿੱਦਾਂ ਇਨਕਲੂਡ ਕਰਨੀਆਂ ਚਾਹੀਦੀਆਂ ਛੋਟੀਆਂ ਛੋਟੀਆਂ, ਤਾਂ ਜੋ ਆਪਾਂ ਇੱਕ ਵਾਰੀ ਘਰ ਲੈ ਲਿਆ, ਇਹ ਤਾਂ ਹੈ ਨਹੀਂ ਵੀ ਆਪਾਂ ਦੋ ਸਾਲਾਂ ਬਾਅਦ ਫੇਰ ਮੂਵ ਹੋ ਜਾਂਗੇ ਨਾ।
ਬਿਲਕੁਲ ਹਾਂ, ਜੇ ਰਹਿਣ ਲਈ ਲੈਣਾ ਤਾਂ ਫਿਰ ਤਾਂ ਸਾਰਾ ਕੁਝ ਹੀ ਦੇਖਣਾ ਚਾਹੀਦਾ।
ਐਟਲੀਸਟ ਦਸ ਕੁ ਸਾਲ ਦੇਖਣਾ ਚਾਹੀਦਾ ਯਾਰ।
ਇੱਕ ਚੀਜ਼ ਮੈਨੂੰ ਹੋਰ ਦੱਸਿਓ, ਘਰ ਭਾਵੇਂ ਮਹਿੰਗਾ ਹੋਵੇ ਭਾਵੇਂ ਸਸਤਾ ਹੋਵੇ, ਖਰੀਦਣ ਲੱਗਿਆਂ ਕਿਹੜੀਆਂ ਮੇਨ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ?
ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਜੇ ਬਾਇਰ ਸਾਈਡ ਤੋਂ ਗੱਲ ਕਰੀਏ ਕਿ ਤੁਸੀਂ ਰੀਅਲਟਰ ਦੇ ਥਰੂ ਜ਼ਰੂਰ ਲਓ। ਇਹ ਨਹੀਂ ਵੀ ਜਿੱਦਾਂ ਮੈਂ ਰੀਅਲਟਰ ਹੈਗਾ ਤਾਂ ਕਹਿ ਰਿਹਾ, ਕਿਉਂਕਿ ਰੀਅਲਟਰ ਉਹਦਾ ਹੀ ਕੰਮ ਹੈਗਾ ਹਨਾ, ਉਹ ਤੁਹਾਨੂੰ ਦੱਸ ਸਕਦਾ ਸਾਰਾ ਕੁਝ ਤੁਹਾਡੇ ਕੁਐਸਚਨ ਰਿਲੇਟਡ ਜਿਹੜੇ ਘਰ ਦੇ ਹਨਾ। ਸੋ ਜਦੋਂ ਵੀ ਤੁਸੀਂ ਘਰ ਲੈਣਾ, ਪਹਿਲਾਂ ਤਾਂ ਰੀਅਲਟਰ ਨੂੰ ਡਿਟੇਲ ਦੇ ਵਿੱਚ ਦੱਸੋ ਕਿ ਇਹ ਮੇਰੀਆਂ ਰਿਕੁਆਇਰਮੈਂਟ ਹੈਗੀ, ਇੱਦਾਂ ਦਾ ਮੈਂ ਚਾਹੁੰਦਾ, ਇਹ ਮੇਰਾ ਬਜਟ ਹੈਗਾ ਹਨਾ। ਪੂਰੀ ਡਿਟੇਲ ਦੇ ਵਿੱਚ ਗੱਲ ਕਰੋ, ਨਾ ਜਸਟ ਤੁਸੀਂ ਫੋਨ ਤੇ ਗੱਲ ਕਰੋ ਕਿ ਇੱਦਾਂ ਦਾ ਮੈਨੂੰ ਹੋਣਾ ਚਾਹੀਦਾ ਹੈਗਾ। ਸੋ ਡਿਟੇਲ ਦੇ ਵਿੱਚ ਗੱਲ ਕਰੋ, ਆਪਦਾ ਬਜਟ ਦੇਖੋ। ਬਜਟ ਤੁਸੀਂ ਇੱਦਾਂ ਦੇਖੋ ਕਿ ਜੇ ਹੰਡਰਡ ਡਾਲਰ ਤੁਹਾਡੇ ਕੋਲ ਹੈਗਾ ਤੇ ਉਹਦੇ ਚੋਂ ਤੁਹਾਡੇ ਕੋਲ ਪੰਜ ਕੀ ਬਚਦੇ ਹੈਗੇ ਆ ਨਾ ਕਰ ਕਰਾ ਕੇ ਮੌਰਗੇਜ, ਮੰਨ ਲਓ ਤੁਸੀਂ ਡਿਸਾਈਡ ਕਰ ਲਿਆ ਕਿ ਇੰਨੇ ਲੈਣਾ ਹੈਗਾ, I think it's not enough ਹਨਾ। ਥੋੜ੍ਹਾ ਜਿਹਾ ਰੂਮ ਬਣਾ ਬਣਾ ਕੇ ਰੱਖੋ ਤਾਂ ਜੋ ਇਨ ਕੇ ਤੁਹਾਡੀ ਜੌਬ ਜਾਂਦੀ ਹੈਗੀ ਹੈ ਨਾ, ਤਾਂ ਦੋ ਤਿੰਨ ਤਿੰਨ ਚਾਰ ਮਹੀਨੇ ਤੁਸੀਂ ਦੇ ਸਕੋ ਆਪਦੀ ਮੌਰਗੇਜ ਹੈ ਨਾ ਪੇਮੈਂਟ। ਸੋ ਬਜਟ ਕਾਫੀ ਇੰਪੋਰਟੈਂਟ ਹੈਗਾ, ਰੀਅਲਟਰ ਦੇ ਨਾਲ ਡਿਟੇਲ ਦੇ ਵਿੱਚ ਗੱਲ ਕਰਨੀ ਬਹੁਤ ਇੰਪੋਰਟੈਂਟ ਹੈਗੀ ਹੈ ਨਾ। ਤੇ ਜਿਹੜਾ ਤੁਸੀਂ ਡਿਸੀਜਨ ਲੈਣਾ ਉਹ ਆਪਦੀ ਰਿਕੁਆਇਰਮੈਂਟ ਜਾਂ ਤੁਹਾਡੀ ਨੀਡਸ ਦੇ ਅਕੋਰਡਿੰਗ ਲਓ, ਨਾ ਕਿ ਆਪਾਂ ਲਾਈਕ ਜੇ ਆਪਣੇ ਕੋਈ ਰਿਐਲਟਰ ਜਾਂ ਆਪਣੇ ਕਿਸੇ ਫਰੈਂਡ ਨੇ ਲਿਆ ਹੈਗਾ, ਉਹਨਾਂ ਨੇ ਕਿੱਦਾਂ ਦਾ ਲਿਆ, ਕਿੱਥੇ ਲਿਆ, I think ਉਹ ਚੀਜ਼ਾਂ ਜੇ ਆਪਾਂ ਉਹਦੇ ਹਿਸਾਬ ਨਾਲ ਚੱਲਾਂਗੇ, ਉਹ ਫਿਰ ਜਿਹੜਾ ਫੈਸਲਾ ਹੈਗਾ ਆਪਣਾ ਓਨਾ ਵਧੀਆ ਨਹੀਂ ਹੋਊਗਾ।
ਇੰਟਰਸਟ ਰੇਟ ਦੀ ਵੀ ਥੋੜ੍ਹੀ ਜਿਹੀ ਗੱਲ ਕਰ ਲਈਏ। ਇੰਟਰਸਟ ਰੇਟ ਜਿਹੜਾ ਉਹ ਘਰ ਦੀਆਂ ਪ੍ਰਾਈਸਸ ਨੂੰ ਕਿੰਨਾ ਕੁ ਇਫੈਕਟ ਕਰ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਕਰ ਸਕਦਾ?
ਜਾਂ ਇੰਟਰਸਟ ਰੇਟ ਦੇਖੋ, ਇੰਟਰਸਟ ਰੇਟ ਅੱਜ ਬੈਂਕ ਆਫ Canada ਨੇ ਜਿਹੜਾ ਇੰਟਰਸਟ ਰੇਟ ਹੋਲਡ ਕੀਤਾ ਹੈਗਾ ਨਾ ਸਵਾ ਦੋ ਪਰਸੈਂਟ ਤੇ, ਸੋ ਉਹਨਾਂ ਨੇ ਨਹੀਂ ਕੀਤਾ ਹੈਗਾ, ਕੋਈ ਚੇਂਜ ਨਹੀਂ ਕੀਤੀ ਹੈਗੀ, ਕਿਉਂਕਿ ਉਹਨਾਂ ਜਿਹੜੀ ਉਹਨਾਂ ਦੀ ਸਟੇਟਮੈਂਟ ਸੀਗੀ ਉਹ ਇਹ ਸੀ ਕਿ ਜਿਹੜਾ ਇੰਟਰਸਟ ਰੇਟ ਆ ਉਹ ਇਕੋਨਮੀ ਨੂੰ ਹੁਣ ਜ਼ਿਆਦਾ ਮੂਵ ਨਹੀਂ ਕਰ ਸਕਦਾ। ਉਹ ਹੁਣ ਆਲ ਡਿਪੈਂਡ ਕਰੂਗਾ ਕਿ ਜਿਹੜੇ ਆਪਣੇ ਪਾਲਿਸੀ ਮੇਕਰ ਨੇ ਉਹ ਕੀ ਪਾਲਿਸੀ ਬਣਾਉਂਦੇ ਆ ਨਾ। ਸੋ ਇੰਟਰਸਟ ਰੇਟ ਪਹਿਲਾਂ ਤਾਂ ਇਹ ਹੈਗਾ ਕਿ ਆਪਾਂ ਨੂੰ ਐਕਸਪੈਕਟ ਨਹੀਂ ਕਰਨਾ ਚਾਹੀਦਾ ਕਿ ਹੋਰ ਜ਼ਿਆਦਾ ਡ੍ਰੌਪ ਹੋਊਗਾ ਹਨਾ। ਸੋ ਜੇ ਤੱਕ ਜੇ ਕੋਈ ਸੋਚ ਰਿਹਾ ਕਿ ਮੈਂ ਬੇਸ ਔਨ ਇੰਟਰਸਟ ਰੇਟ ਔਰ ਡਿਸੀਜਨ ਬਣਾਉਣਾ, I think it's time ਹੁਣ ਨਾਓ ਹੈਗਾ ਹਨਾ, ਕਿਉਂਕਿ ਹੋਰ ਪੋਸੀਬਿਲਿਟੀ ਘਟਣ ਦੀ ਹੈ ਨਹੀਂ। ਸੋ ਤੁਸੀਂ ਜੋ ਵੀ ਨੰਬਰ ਤੁਹਾਡੇ ਕੋਲ, ਜੋ ਵੀ ਤੁਹਾਡੀਆਂ ਤੁਹਾਡਾ ਬਜਟ ਹੈਗਾ, ਤੁਸੀਂ ਹੁਣ ਉਹ 'ਤੇ ਕੰਮ ਕਰ ਸਕਦੇ ਹੋ। ਸੋ ਇੰਟਰਸਟ ਰੇਟ ਇੰਟਰਸਟ ਵੈਸੇ ਤਾਂ ਇਫੈਕਟ ਬਹੁਤ ਉੱਦਾਂ ਦੇਖੀਏ ਇਫੈਕਟ ਕਰਦਾ ਹੈਗਾ, ਕਿਉਂਕਿ ਜੇ ਇੰਟਰਸਟ ਰੇਟ ਘੱਟ ਆ ਤਾਂ ਤੁਹਾਡੇ ਕੋਲ ਪੈਸੇ ਜ਼ਿਆਦਾ ਤੁਹਾਡੇ ਕੋਲੇ ਬਚਣੇ ਹੈਗੇ, ਹਨਾ, ਪਰ ਮੰਥ ਤੁਹਾਡੀ ਪੇਮੈਂਟ ਘਟੂਗੀ। ਸੋ ਤੁਸੀਂ ਇੰਟਰਸਟ ਰੇਟ, ਬਾਕੀ ਇਹ ਹੈਗਾ ਕਿ ਇੰਟਰਸਟ ਰੇਟ ਤੁਸੀਂ ਦੇਖੋ ਕਿੰਨਾ ਘਟ ਗਿਆ। ਜੇ ਅੱਜ ਤੋਂ ਸਾਲ ਡੇਢ ਸਾਲ ਪਿੱਛੇ ਚਲੇ ਜਾਈਏ, ਪੰਜ ਪਰਸੈਂਟ ਤੋਂ ਕਿ- ਕਿੰਨਾ ਜ਼ਿਆਦਾ ਥੱਲੇ ਆ ਗਿਆ, ਹਨਾ।
ਬਿਲਕੁਲ।
ਇੱਕ ਇੰਟਰਸਟਿੰਗ ਤੁਸੀਂ ਦੇਖੋ ਕਿ ਜਦੋਂ ਇੰਟਰਸਟ ਰੇਟ ਜ਼ਿਆਦਾ ਸੀ, ਘਰਾਂ ਦੀ ਮਾਰਕੀਟ ਵੀ ਹੌਟ ਸੀ ਤੇ ਹੁਣ ਇੰਟਰਸਟ ਰੇਟ ਘਟਿਆ ਤੇ ਘਰਾਂ ਦੀ ਮਾਰਕੀਟ ਉਨੀ ਨਹੀਂ ਹੈਗੀ, ਹਨਾ, ਵੀ ਅ, ਉਨੀ ਜ਼ਿਆਦਾ ਨਹੀਂ ਗੀ ਜਿੰਨਾ ਪਹਿਲਾਂ ਸੀਗੀ।
ਐਗਜ਼ੈਕਟਲੀ।
ਸੋ ਇਹ ਹੈਗਾ ਕਿ ਇੰਟਰਸਟ ਰੇਟ ਨੂੰ ਜੇ ਤੁਸੀਂ ਇੰਟਰਸਟ ਤੇ ਫੋਕਸ ਕਰ ਰਹੇ ਆ, ਦੇਖ ਰਹੇ ਆ, ਉਹਦੇ ਅਕੋਰਡਿੰਗ ਡਿਸੀਜਨ ਬਣਾ ਰਹੇ ਆ, I think ਇਸ ਟਾਈਮ ਹੈਗਾ ਤੁਹਾਨੂੰ ਹੁਣ ਐਕਟ ਕਰਨ ਦਾ।
ਮੁੱਕਦੀ ਗੱਲ ਇਹ ਆ ਵੀ ਜਿੰਨਾ ਘਰ ਲੈਣਾ ਉਹ ਲੈ ਲੈਣ।
ਹਾਂਜੀ, ਬਿਲਕੁਲ।
ਬਹੁਤ ਸ਼ੁਕਰੀਆ ਗਿੱਲ ਸਾਹਿਬ ਸਾਡੇ ਲਈ ਟਾਈਮ ਕੱਢਣ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਦੀ ਮੁਲਾਕਾਤ 'ਚ ਬਸ ਇੰਨਾ ਹੀ। ਫਿਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਮੈਨੂੰ ਸਵਲੀਨ ਕੌਰ ਜੱਸੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।